ਰੋਪੜ ਦੇ ਇੱਕ ਦੁੱਧ ਦੀ ਡੇਅਰੀ ਦੇ ਵਿੱਚ ਵੜ ਕੇ ਗਾਵਾਂ ਤੇ ਹਮਲਾ ਕਰਨ ਦੀ ਘਟਨਾ ਹੋਈ ਹੈ ਤੇ ਇਸ ਵਾਰਦਾਤ ਵਿੱਚ ਇੱਕ ਗਊ ਦੀ ਮੌਤ ਹੋ ਗਈ ਹੈ, ਜਦਕਿ ਅੱਧਾ ਦਰਜਨ ਦੇ ਕਰੀਬ ਗਊਆਂ ਜ਼ਖਮੀ ਹੋਈਆਂ ਹਨ। ਜਾਣਕਾਰੀ ਦੇ ਅਨੁਸਾਰ ਬੀਤੀ ਦੇਰ ਰਾਤ ਰੋਪੜ ਸ਼ਹਿਰ ਦੇ ਆਵਾਜਾਈ ਵਾਲੇ ਪੁਲ ਬਾਜ਼ਾਰ ਦੇ ਵਿੱਚ ਇਹ ਘਟਨਾ ਹੋਈ ਹੈ, ਜਿਸ ਵਿੱਚ ਗਊਆਂ ਤੇ ਚਾਕੂ ਆਦਿਕ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਗਏ ਹਨ। ਜ਼ਖਮੀ ਹੋਈਆਂ ਗਊਆਂ ਨੂੰ ਇਲਾਜ ਦੇ ਲਈ ਪਸ਼ੂ ਹਸਪਤਾਲ ਵੀ ਲਿਜਾਇਆ ਗਿਆ ਹੈ, ਜਦਕਿ ਇੱਕ ਗਊ ਦੇ ਚਾਕੂ ਖੁੱਭਿਆ ਹੋਇਆ ਵੀ ਦਿਖਾਈ ਦਿੰਦਾ ਹੈ। ਦੱਸ ਦਈਏ, ਡਾਕਟਰ ਵੱਲੋਂ ਜ਼ਖਮੀ ਗਊਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਹਿੰਦੂ ਸਮਾਜ ਦੇ ਨਾਲ ਜੁੜੇ ਲੋਕਾਂ ਦੇ ਵਿੱਚ ਰੋਸ਼ ਵੀ ਪਾਇਆ ਜਾ ਰਿਹਾ ਹੈ ਤੇ ਮੌਕੇ ਤੇ ਪੁੱਜੇ ਅਗਵਾ ਨੇ ਘਟਨਾ ਦੀ ਨਿੰਦਾ ਕਰਦਿਆਂ ਪੁਲਿਸ ਨੂੰ ਤੁਰੰਤ ਹਮਲਾ ਕਰਨ ਵਾਲੇ ਲੋਕਾਂ ਨੂੰ ਪਕੜਨ ਦੀ ਅਪੀਲ ਕੀਤੀ ਹੈ, ਜਦਕਿ ਉਧਰ ਪੁਲਿਸ ਵੀ ਘਟਨਾ ਦੀ ਜਾਂਚ ਵਿੱਚ ਜੁਟ ਗਈ ਹੈ ਤੇ ਫਿੰਗਰਪ੍ਰਿੰਟ ਅਤੇ ਹੋਰ ਤਕਨੀਕੀ ਸਾਧਨਾਂ ਦੁਆਰਾ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਡੇਅਰੀ ਮਾਲਕ ਨੇ ਕੁਝ ਲੋਕਾਂ ਤੇ ਸ਼ੱਕ ਵੀ ਜਤਾਉਂਦੇ ਹੋਏ ਉਹਨਾਂ ਲੋਕਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਹੈ, ਪਰ ਅਜੇ ਤੱਕ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੀ ਸਪਸ਼ਟ ਜਾਣਕਾਰੀ ਨਹੀਂ ਮਿਲ ਪਾਈ ਹੈ।
ਕੁਮਾਰ, ਪੰਜਾਬ ਪ੍ਰਧਾਨ, ਗਊ ਰਕਸ਼ਾ ਦਲ। ਅੱਜ ਸਾਨੂੰ ਸੂਚਨਾ ਮਿਲੀ ਕਿ ਇੱਕ ਡੈਰੀ ਫਾਰਮ ਕਰਿਆ ਹੋਇਆ ਇੱਕ ਬੰਦੇ ਨੇ ਤੇ ਇੱਥੇ ਕਿਸੇ ਨੇ ਰਾਤ ਇੱਕ ਗਊ ਦੀਆਂ ਅੰਤੜੀਆਂ ਬਾਹਰ ਕੱਢਤੀਆਂ ਤੇ ਸਾਰੀ ਕੱਟ ਵੱਢ ਕੇ ਉਹਦਾ ਪੇਟ ਕੱਟਤਾ ਤੇ ਉਹ ਮ੍ਰਿਤਕ ਪਈ ਹੈ। ਤੇ ਉਸ ਤੋਂ ਇਲਾਵਾ ਪੰਜ ਸੱਤ ਗਊਆਂ ਦੇ ਹੋਰ ਚਾਕੂ ਔਰ ਕਿਰਚਾਂ ਮਾਰੀਆਂ ਹੋਈਆਂ ਹੈ। ਤੇ ਐਸਐਚਓ ਸਾਹਿਬ ਮੌਕੇ ਤੇ ਪਹੁੰਚ ਗਏ ਨੇ ਔਰ ਪੜਤਾਲ ਕਰ ਰਹੇ ਨੇ। ਸਾਨੂੰ ਜਿਹੜੇ ਬੰਦਿਆਂ ਤੇ ਸ਼ੱਕ ਹੈ, ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਵੀ ਹੈ ਤੇ ਬਾਕੀ ਐਸਐਚਓ ਸਾਹਿਬ ਵੀ ਫਿੰਗਰਪ੍ਰਿੰਟ ਦੇ ਆਧਾਰ ਤੇ ਜਲਦ ਤੋਂ ਜਲਦ ਉਹ ਕਹਿ ਰਹੇ ਹੈ ਅਸੀਂ ਇਹ ਬੰਦਿਆਂ ਨੂੰ ਅਰੈਸਟ ਕਰਾਂਗੇ। ਸਾਡੀ ਪ੍ਰਸ਼ਾਸਨ ਅੱਗੇ ਵੀ ਇਹੀ ਅਪੀਲ ਹੈ ਕਿ ਕੱਲ੍ਹ ਨੂੰ ਬੜਾ ਹਾਦਸਾ ਕਿਸੇ ਗਊਸ਼ਾਲਾ 'ਚ ਜਾਂ ਕਿਤੇ ਵੀ ਹੋ ਸਕਦਾ ਹੈ। ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਬਹੁਤ ਜਲਦੀ ਨਕੇਲ ਪਾਈ ਜਾਵੇ, ਕਿਉਂਕਿ ਇਹ ਗਊ ਮਾਤਾ ਦਾ ਮਾਮਲਾ, ਸਾਡੀ ਆਸਥਾ ਨਾਲ ਜੁੜਿਆ ਵਾ ਮਾਮਲਾ। ਇਸ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਜਲਦੀ ਤੋਂ ਜਲਦੀ ਕਾਰਵਾਈ ਦੀ ਆਦੇਸ਼ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਕਾਰਵਾਈ ਕਰੇ। ਅਗਰ ਇਹ 24 ਘੰਟੇ 'ਚ ਕੋਈ ਬੰਦਾ ਨਹੀਂ ਇਹਨਾਂ ਨੇ ਅਰੈਸਟ ਕੀਤਾ, ਕਿਉਂਕਿ ਸਾਨੂੰ ਪਤਾ ਹੈ, ਅਸੀਂ ਬੰਦਿਆਂ ਦੇ ਜਿਨ੍ਹਾਂ ਦੇ ਸ਼ੱਕ ਹੈ ਉਹਨਾਂ ਦੇ ਨਾਮ ਪਤੇ ਵੀ ਦੱਸੇ ਇਹਨਾਂ ਨੂੰ, ਫਿੰਗਰਪ੍ਰਿੰਟ ਦੇ ਹਿਸਾਬ ਨਾਲ ਜਾਂ ਡੰਪ ਚੁਕਾ ਕੇ ਉਹਨੂੰ ਜਲਦੀ ਅਰੈਸਟ ਕੀਤਾ ਜਾਵੇ, ਨਹੀਂ ਤਾਂ ਕੋਈ ਇੱਥੇ ਫਿਰ ਬੜਾ ਪ੍ਰੋਟੈਸਟ ਕਰ ਰਿਹਾ ਜਾਏਗਾ।
ਕੁਮਾਰ ਨਾਂ ਆ ਜੀ, ਮੇਰੇ ਭੈਣ ਦਾ ਨਾਮ ਰੀਆ ਵਾਸਦੇਵ ਹੈ ਜੀ। ਅਸੀਂ ਡੰਗਰਾਂ ਦਾ ਕੰਮ ਕਰਦੇ ਹਾਂ ਔਰ ਸ਼ੁਰੂ ਤੋਂ ਰਹਿੰਦੇ ਹਾਂ ਜੀ। ਸਾਨੂੰ ਹੋ ਗਏ ਉਰੇ 20, 25, 30 ਸਾਲ ਰਹਿੰਦਿਆਂ ਨੂੰ। ਤੇ ਸਾਨੂੰ ਨਾ ਜੀ ਆਹ ਦੋ ਤਿੰਨ ਵਾਰੀ ਆਹ ਸਾਡੇ ਡੰਗਰ ਗੁਜ਼ਰ ਗਏ ਜੀ। ਇੱਕ ਦੋ ਵਾਰ ਕਦੇ ਦਵਾਈਆਂ ਨਿਕਲੀਆਂ, ਕਦੇ ਸੂਈਆਂ ਨਿਕਲਦੀਆਂ, ਕਦੇ ਆਹ ਕਾਚੂ ਦੀ ਆਹ ਵਾਰਦਾਤ ਪਹਿਲੀ ਵਾਰੀ ਹੋਈ ਹੈ ਜੀ।
ਕਿੰਨੇ ਡੰਗਰ ਮਰੇ ਤੇ ਕਿੰਨੇ ਜ਼ਖਮੀ?
ਛੇ ਪਹਿਲਾਂ ਮਰੇ ਆ ਜੀ, ਇਹ ਪੰਜ ਛੇ ਜ਼ਖਮੀ ਹੋਏ ਪਏ ਆ ਜੀ।
ਨਹੀਂ, ਅੱਜ ਕਿਹਨਾਂ ਨਾਲ ਉਹਨਾਂ ਨੇ ਜ਼ਖਮੀ ਕੀਤਾ ਹੈ? ਕਿਹੜੇ ਹਥਿਆਰ ਨਾਲ?
ਇਹ ਕਾਚੂ ਨਿਕਲਿਆ ਜੀ ਹਸਪਤਾਲ ਸਾਹਿਬ, ਡਾਕਟਰ ਸਾਹਿਬ।
ਕਿੰਨੇ ਜਾਨਵਰ ਮਰੇ ਆ ਹੁਣ?
ਛੇ ਮਰ ਗਏ ਜੀ।
ਨਹੀਂ, ਅੱਜ ਕਿੰਨੇ ਮਰੇ?
ਅੱਜ ਇੱਕ ਮਰਿਆ ਜੀ, ਬਾਕੀ ਜ਼ਖਮੀ ਹੈ।
ਕਿੰਨੇ ਜ਼ਖਮੀ?
ਜ਼ਖਮੀ ਇੱਕ, ਦੋ, ਛੇ ਜ਼ਖਮੀ ਹੋਏ ਆ।
ਕਿਸੇ ਤੇ ਸ਼ੱਕ ਹੈਗਾ ਕੁਝ?
ਹਾਂਜੀ।
ਕੌਣ ਹੈ ਬੰਦੇ, ਕੌਣ ਹੈ?
ਇੱਕ ਤਾਂ ਜੀ ਆਹ ਨਾਲ ਘਰ ਦੇ ਆ, ਇੱਕ ਇੱਧਰ ਆ।
ਤੁਹਾਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ?
ਵੀਰ ਜੀ, ਅਸੀਂ ਤਾਂ ਮਿਹਨਤ ਮਜ਼ਦੂਰੀ ਕਰਦੇ ਹਾਂ, ਰੇਹੜੀ ਰੂੜੀ ਚਲਾਉਂਦੇ ਹਾਂ, ਬਾਕੀ ਮਾੜਾ ਮੋਟਾ ਇਹ ਕਰਦੇ ਹਾਂ।
ਇਹ ਤੁਹਾਨੂੰ ਸ਼ੱਕ ਕਾਹਦੇ ਲਈ ਹੈ ਇਹਨਾਂ ਤੇ? ਕੁਛ ਕਹਿੰਦੇ?
ਇਹ ਸਾਨੂੰ ਜਦੋਂ ਅਸੀਂ ਡੰਗਰ ਨਲਾਉਂਦੇ ਹਾਂ, ਮਾੜਾ ਮੋਟਾ ਗੋਬਰ ਲੱਗਿਆ ਹੁੰਦਾ ਡੰਗਰਾਂ ਦੇ, ਗੋਹਾ ਗੂਹਾ ਹੁੰਦਾ, ਇਹ ਕਹਿੰਦੇ ਵੀ ਤੁਸੀਂ ਨਾਲੀ ਝਾੜੂ ਨਹੀਂ ਮਾਰਦੇ। ਮਾਰਦੇ ਹਾਂ ਜੀ ਅਸੀਂ, ਕਮੇਟੀ ਵਾਲਿਆਂ ਨੂੰ ਪੁੱਛ ਲਓ।
ਪੁਲਿਸ ਨੂੰ ਦੱਸਤਾ ਇਸ ਬਾਰੇ?
ਅਸੀਂ ਪੁਲਿਸ ਨੂੰ ਪਹਿਲਾਂ ਦੋ ਵਾਰ ਦੱਸਿਆ ਜੀ।
ਇਹ ਅੱਜ ਦੱਸਤਾ?
ਅੱਜ ਤਾਂ ਜੀ ਉਹ ਮੌਕਾ ਦੇਖ ਗਏ।
ਠੀਕ।
ਬੜੀ ਮੰਦਭਾਗੀ ਗੱਲ ਹੈ ਵੀ ਇਹ ਇੰਸਟਾਂਸ ਰੋਪੜ ਦੇ ਵਿੱਚ ਔਰ ਪੰਜਾਬ 'ਚ ਪਹਿਲਾਂ ਸਟਾਰਟ ਹੋਇਆ। ਇਹ ਮਤਲਬ ਮਿਹਨਤੀ ਬੰਦੇ ਨੇ, ਕੋਈ ਬੰਦਾ ਜਿਹੜਾ ਵੀ ਆਇਆ ਹੈ, ਉਹਨੇ ਰੋਪੜ ਸ਼ਹਿਰ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਸਾਰਾ ਕੁਝ ਕਰਿਆ ਹੋਊਗਾ।
ਦੇਖੋ, ਵੈਸੇ ਤਾਂ ਅਸੀਂ ਆਪਣੇ ਸਮਾਜ 'ਚ ਗਊ ਨੂੰ ਮਾਂ ਦਾ ਦਰਜਾ ਦਿੰਦੇ ਹਾਂ, ਪਰ ਅੱਜ ਜੋ ਅਸੀਂ ਇੱਥੇ ਆ ਕੇ ਹਾਲਾਤ ਦੇਖੇ ਮੌਕੇ ਦੇ ਉੱਤੇ, ਤੇ ਬੜੀ ਸ਼ਰਮ ਵਾਲੀ ਗੱਲ ਹੈ। ਔਰ ਸਾਨੂੰ ਇਹ ਦੇਖ ਕੇ ਬੜੀ ਸ਼ਰਮ ਆ ਰਹੀ ਹੈ ਕਿ ਜਿਸ ਮਤਲਬ ਗਊ ਮਾਤਾ ਨੂੰ ਅਸੀਂ, ਸਾਡਾ ਹਿੰਦੂ ਸਮਾਜ ਆਪਣੀ ਮਾਂ ਦਾ ਦਰਜਾ ਦਿੰਦਾ ਹੈ, ਅੱਜ ਉਹਦੇ ਨਾਲ ਇਹੋ ਜਿਹਾ ਜਿਹੜਾ ਸਾਡੇ ਰੋਪੜ ਸ਼ਹਿਰ ਦੇ ਅੰਦਰ ਇਹੋ ਜਿਹਾ ਜਿਹੜਾ ਵਤੀਰਾ ਕੀਤਾ ਗਿਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਸਾਰੇ ਹਿੰਦੂ ਭਾਈਚਾਰੇ ਵੱਲੋਂ ਇਹ ਬੇਨਤੀ ਵੀ ਕਰਦੇ ਹਾਂ ਔਰ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਜੇਕਰ ਇਸ ਦੇ ਉੱਤੇ ਤੁਸੀਂ ਪਰਚਾ ਦੇਣ ਨਾਲ ਤੁਹਾਡਾ ਜਿਹੜਾ ਕੰਮ ਹੈ ਉਹ ਖਤਮ ਨਹੀਂ ਹੋ ਗਿਆ। ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ ਸਾਰੇ ਹਿੰਦੂ ਸਾਡਾ ਸਮਾਜ, ਔਰ ਜੋ ਵੀ ਫੈਸਲਾ ਇਸ ਮੀਟਿੰਗ ਦੇ ਵਿੱਚ ਸਾਡਾ ਹੋਵੇਗਾ, ਅਸੀਂ ਉਸ ਫੈਸਲੇ ਦੇ ਵਿੱਚ ਆਪਣੇ ਸਮਾਜ ਦੇ ਨਾਲ ਖੜੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਉਹ ਜਿਹੜੇ ਵਿਅਕਤੀ ਨੇ ਜਾਂ ਜਿੰਨੇ ਵੀ ਇਹਦੇ 'ਚ ਸ਼ਾਮਲ ਸੀਗੇ ਵਿਅਕਤੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਸਾਡਾ ਜੋ ਵੀ ਸਾਨੂੰ ਸੰਘਰਸ਼ ਕਰਨਾ ਪਊਗਾ ਅਸੀਂ ਕਰਾਂਗੇ। ਸ਼ਹਿਰ ਬੰਦ ਕਰਾਉਣਾ ਪਵੇ, ਅਸੀਂ ਸ਼ਹਿਰ ਵੀ ਬੰਦ ਕਰਾਵਾਂਗੇ। ਪਰ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਵੀ ਚੇਤਾਵਨੀ ਦਿੰਦੇ ਆ ਕਿ ਆਪਣੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਮੁਸਤੈਦੀ ਨੂੰ ਵਧਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ਹਿਰ 'ਚ ਅੱਜ ਇਹ ਘਟਨਾਵਾਂ ਹੋ ਰਹੀਆਂ, ਪਹਿਲਾਂ ਚੋਰੀ ਦੀਆਂ ਵਾਰਦਾਤਾਂ ਕਿੰਨੀਆਂ ਸਾਡੇ ਸ਼ਹਿਰ ਦੇ ਵਿੱਚੋਂ ਅਸੀਂ ਦੇਖਣ ਨੂੰ ਮਿਲੀਆਂ, ਨੂਰਪੁਰ ਬੇਦੀ ਦੇ ਵਿੱਚ ਲੋਕਾਂ ਦੇ ਪਸ਼ੂ ਤੱਕ ਚੁਰਾ ਲਏ ਗਏ। ਮਤਲਬ ਇੱਥੇ ਕੌਣ ਸੇਫ ਹੈ? ਦਾਅਵਾ ਤਾਂ ਸਰਕਾਰ ਜਿਹੜੀ ਹੈ ਵੱਡੇ ਵੱਡੇ ਕਰਦੀ ਹੈ ਕਿ ਅਸੀਂ ਸਿਸਟਮ 'ਚ ਸੁਧਾਰ ਲੈ ਕੇ ਆ ਗਏ, ਸਿਸਟਮ ਨੂੰ ਸੁਧਾਰ ਦਿੱਤਾ, ਪਰ ਅੱਜ ਜਿੱਥੇ ਬੇਜ਼ਬਾਨ ਜਾਨਵਰ ਵੀ ਸੇਫ ਨਹੀਂ ਹੈਗੇ, ਉੱਥੇ ਸਰਕਾਰ ਦੇ ਸਾਰੇ ਦਾਅਵੇ ਜਿਹੜੇ ਆ ਉਹ ਖੋਖਲੇ ਨਜ਼ਰ ਆਉਂਦੇ ਆ। ਸੋ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਉਹਦੇ ਵਿੱਚ ਜੋ ਵੀ ਫੈਸਲਾ ਹੋਊਗਾ ਅਸੀਂ ਆਪਣੇ ਸਮਾਜ ਨਾਲ ਵੀ ਖੜੇ ਹਾਂ ਔਰ ਸ਼ਹਿਰ ਦੇ ਨਾਲ ਵੀ ਖੜੇ ਹਾਂ।
ਉਹ ਜਾਨਵਰ ਹੈਗੇ ਆ ਪਸ਼ੂ ਪਾਲਕ ਦੇ, ਇਹਦੇ 'ਚ ਇੱਕ ਜਾਨਵਰ ਦੀ ਮੌਤ ਹੋ ਚੁੱਕੀ ਆ, ਇੱਕ ਸੀਰੀਅਸ ਕੰਡੀਸ਼ਨ 'ਚ ਸੀਗਾ, ਉਹਦੇ ਜਾਣੀ ਸ਼ਾਰਪ ਕੱਟ ਲੱਗਦਾ, ਉਹ ਅਸੀਂ ਪੋਲੀਕਲੀਨਿਕ ਸਾਡੇ ਕੋਲ ਗਿਆ ਸੀ, ਉਹਦਾ ਅਸੀਂ ਉਹ ਜਿਹੜਾ ਵੈਪਨ ਸੀਗਾ ਵਿੱਚ ਉਹ ਕੱਢ ਲਿਆ ਹੋਇਆ ਤੇ ਉਹਦੀ ਡਰੈਸਿੰਗ ਕਰਕੇ ਉਹਨੂੰ ਉਹ ਹੁਣ ਉੱਥੇ ਅੰਡਰ ਟਰੀਟਮੈਂਟ ਹੈਗਾ। ਦੋ ਜਾਨਵਰ ਇੱਥੇ ਅਸੀਂ ਹੋਰ ਆ, ਉਹਨਾਂ 'ਚ ਵੀ ਉਹਨੇ ਮਾਰਨ ਦੀ ਜਿਹੜਾ ਕੋਈ ਸ਼ਾਰਪ ਚੀਜ਼ ਕੋਸ਼ਿਸ਼ ਕੀਤੀ, ਜਿਹੜਾ ਵੀ ਕੋਈ ਕਲਪਰੇਟ ਹੈਗਾ, ਤੇ ਉਹਨਾਂ ਦਾ ਅਸੀਂ ਟਰੀਟਮੈਂਟ ਕਰ ਰਹੇ ਹਾਂ।
ਮੁੱਢਲੀ ਜਾਂਚ 'ਚ ਕੁਝ ਲੱਗਿਆ ਕਿ ਹਾਂ ਵੀ ਇਹਨਾਂ ਨੂੰ ਵਾਕਈ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਕੀ?
ਹੈ ਤਾਂ ਇਹ ਸ਼ਰਾਰਤਬਾਜ਼ੀ ਦਾ ਹੋ ਸਕਦਾ, ਬਾਕੀ ਜਿਵੇਂ ਵੀ ਪੁਲਿਸ ਆਪਣਾ ਕਾਰਵਾਈ ਕਰ ਰਹੀ ਆ, ਉਹਦੇ ਅਕੋਰਡਿੰਗਲੀ ਜਿਹੜੀ ਰਿਕੁਐਸਟ ਆਊਗੀ ਅਸੀਂ ਆਪਣੀਆਂ ਫਾਈਂਡਿੰਗਸ ਦੇ ਦਾਂਗੇ।
ਤੁਹਾਡਾ ਨਾਮ ਕੀ?
ਮੈਂ ਡਾਕਟਰ ਕੁਲਦੀਪ ਸਿੰਘ ਆ, ਸੀਨੀਅਰ ਵੈਟਰਨਰੀ ਅਫਸਰ ਰੋਪੜ।
ਕਿ ਸਾਨੂੰ ਪੁਲ ਬਾਜ਼ਾਰ ਤੋਂ ਇਨਫੋਰਮੇਸ਼ਨ ਮਿਲੀ ਹੈ ਹੁਣੇ ਥੋੜ੍ਹੀ ਦੇਰ ਪਹਿਲਾਂ ਮਾਰਨਿੰਗ 'ਚ ਕਿ ਜਿਹੜਾ ਪਰਮ ਵਾਸੂਦੇਵਾ ਡੈਰੀ ਹੈ, ਇਹਦੇ 'ਚ ਇਹਦੀ ਜਿਹੜੀ ਚਾਕੂ ਗਾਵਾਂ ਦੇ ਮਾਰਿਆ ਗਿਆ। ਸੋ ਅਸੀਂ ਮੌਕੇ 'ਤੇ ਆ ਗਏ ਹਾਂ, ਪੜਤਾਲ ਕਰ ਰਹੇ ਹਾਂ ਸਰ।
ਕਿੰਨੇ ਡੰਗਰ ਮਰੇ?
ਇਹਦੇ 'ਚ ਜਿੱਦਾਂ ਇੱਕ ਗਾਂ ਤਾਂ ਅਸੀਂ ਹੋਸਪਿਟਲ ਲੈ ਕੇ ਗਏ ਹਾਂ ਅਤੇ ਇੱਕ ਗਾਂ ਜਿਹੜੀ ਉਹਦੀ ਡੈਥ ਹੋ
ਅੱਗੇ ਕੀ ਜਾਂਚ ਕੀ ਜਾਂਦੀ?
ਚੱਲ ਰਹੀ ਹੈ ਜਾਂਚ।
ਅੱਜ ਮਿਤੀ 27 ਸਤੰਬਰ 2024 ਨੂੰ ਥਾਣਾ ਸਿਟੀ ਰੂਪਨਗਰ ਵਿਖੇ ਇਤਲਾਹ ਮਿਲੀ ਕਿ ਪਰਮਵੀਰ ਵਾਸੂਦੇਵ ਦੇ ਡੇਅਰੀ ਫਾਰਮ ਉੱਤੇ ਰੱਖੀਆਂ ਹੋਈਆਂ ਗਊਆਂ ਉੱਤੇ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਤੇਜ਼ ਤਿਆਰ ਹਥਿਆਰਾਂ ਨਾਲ ਗਊਆਂ ਨੂੰ ਜ਼ਖਮੀ ਕੀਤਾ ਗਿਆ। ਇਤਲਾਹ ਮਿਲਦੇ ਹੀ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਰਮਵੀਰ ਵਾਸੂਦੇਵ ਦੇ ਤਾਏ ਦੇ ਲੜਕੇ ਵਿਸ਼ਾਲ ਵਾਸੂਦੇਵ ਦੇ ਬਿਆਨਾਂ ਉੱਤੇ BNS ਅਤੇ Prevention of Cruelty to Animal Act ਦੇ ਤਹਿਤ ਵੱਖਰੀਆਂ ਵੱਖਰੀਆਂ ਧਾਰਾਵਾਂ ਤਹਿਤ FIR ਦਰਜ ਕੀਤੀ ਗਈ ਹੈ ਔਰ ਦੋਸ਼ੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।